ਜੀ, ਅੱਜ ਦੇ ਚ ਮੀਟਿੰਗ ਦੇ ਕੀ ਖਾਸ ਰਿਹਾ ਤੇ ਕਿੰਨਾ ਮੁੱਦਿਆਂ ਤੇ ਚਰਚਾ ਕੀਤੀ ਗਈ?
ਅੱਜ ਸਾਡੀ ਮੈਡ ਰਾਜਪੂਤ ਸਭਾ ਦੇ ਸਾਰੇ ਨੌਜਵਾਨ ਸਾਥੀਆਂ ਦੀ ਕਾਰਜਕਾਰਨੀ ਦੀ ਉੱਥੇ ਮੀਟਿੰਗ ਹੋਈ ਸੀ ਤੇ ਸਭਾ ਦੇ ਪੁਨਰ ਉਤਥਾਨ ਵਾਸਤੇ ਤੇ ਇਹਦੀ ਡਿਵੈਲਪਮੈਂਟ ਵਾਸਤੇ ਸਾਰੀ ਅੱਜ ਏਜੰਡੇ ਤੇ ਡਿਸਕਸ਼ਨ ਹੋਈ ਹੈ। ਬੜੀ ਐਟ ਲੈਂਥ ਡਿਸਕਸ਼ਨ ਹੋਈ ਹੈ ਸਾਰੇ ਸਮਾਜ ਨੂੰ ਨਾਲ ਲੈ ਕੇ। ਦੇਖੋ, ਇਹ ਇਹ ਜਿਹੜੀ ਜਗ੍ਹਾ, ਇਹ ਜੀ ਜਗ੍ਹਾ ਹੈ ਵੀ ਇਹ ਬੜੇ ਥੋੜੇ ਪੈਸਿਆਂ ਦੇ ਵਿੱਚ ਅ, ਲੋਕਾਂ ਵਾਸਤੇ ਉਪਲਬਧ ਰਹੀ ਹੈ ਬੜੇ ਸਾਲਾਂ ਤੋਂ ਤੋਂ ਇਹਨੂੰ ਹੋਰ ਅ, ਸੁਵਿਧਾ ਸੰਪੰਨ ਕਿਵੇਂ ਬਣਾਇਆ ਜਾਵੇ ਤੇ ਇਹਨੂੰ ਹੋਰ ਡਿਵੈਲਪ ਕਰਕੇ ਤੇ ਲੋਕਾਂ ਲਈ ਕਿਵੇਂ ਇਹ ਪ੍ਰੈਜ਼ੈਂਟ ਕੀਤਾ ਜਾਵੇ, ਉਹਦੇ ਤੇ ਸਾਰੀ ਅੱਜ ਡਿਟੇਲ 'ਚ ਵਿਚਾਰ ਚਰਚਾ ਹੋਈ ਹੈ ਤੇ ਬੜੀ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਰਿਆਂ ਦਾ ਜੋਸ਼ ਵੇਖਣ ਵਾਲਾ ਸੀ ਤੇ ਸਾਰਿਆਂ ਨੇ ਬਹੁਤ ਅੱਛੇ ਸੁਝਾਅ ਦਿੱਤੇ, ਉਹ ਨੋਟ ਕਰ ਲਏ ਗਏ ਨੇ ਤੇ ਵਿਦਿਨ ਟੂ ਮੰਥਸ ਅਸੀਂ ਇੱਕ ਟਾਰਗੇਟ ਰੱਖਿਆ ਆਪਣਾ ਕਿ ਇਹਦੀ ਡਿਵੈਲਪਮੈਂਟ ਦੇ ਜਿਹੜੇ ਪਹਿਲੇ ਜੋ ਸਟੈਪਸ ਨੇ, ਉਹ ਅਸੀਂ ਪੂਰੇ ਕਰ ਲਾਂਗੇ। ਤੇ ਸਾਰੇ ਸਾਥੀਆਂ ਨੇ ਬੜਾ ਤਨ ਮਨ ਧਨ ਦੇ ਨਾਲ ਸਹਿਯੋਗ ਵੀ ਕੀਤਾ ਹੈ, ਕਰ ਰਹੇ ਨੇ। ਨੌਜਵਾਨ ਸਾਥੀਆਂ ਨੇ ਬੜਾ ਟਾਈਮ ਦਿੱਤਾ ਹੈ। ਪਿਛਲੇ ਇੱਕ ਹਫ਼ਤੇ ਤੋਂ ਸਾਰੇ ਜਣੇ ਬੜੀ ਮਿਹਨਤ ਕਰ ਰਹੇ ਨੇ। ਸਾਡੇ ਪ੍ਰਧਾਨ ਜੀ ਦੀ, ਰਾਜਿੰਦਰ ਵਰਮਾ ਜੀ ਦੀ ਅਗਵਾਈ ਦੇ ਵਿੱਚ ਸਾਡੀ ਜੋ ਪੂਰੀ ਟੀਮ ਹੈ, ਇਹ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਆਪਣੇ ਜਿਹੜੇ ਇਸ ਗੋਲ ਦੇ ਵਿੱਚ ਬੜੀ ਜਲਦੀ ਕਾਮਯਾਬ ਹੋਵਾਂਗੇ।
ਠੀਕ ਹੈ ਜੀ।